ਹਾਂਜੀ ਗਿਆਨੀ ਜੀ, ਜਿਹੜਾ ਇਹ ਨਗਰ ਕੀਰਤਨ ਹੈ ਅੱਜ ਜੋ ਭੀਖੀ ਦੇ ਵਿੱਚ ਤੁਸੀਂ ਕੱਢ ਰਹੇ ਹੋ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓਗੇ?
ਹਾਂਜੀ, ਨਗਰ ਕੀਰਤਨ ਜੀ ਇਹ ਤਕਰੀਬਨ 40-45 ਸਾਲ ਤੋਂ ਸੰਗਤ ਭੀਖੀ ਦੀ ਸੰਗਤ ਕੱਢ ਰਹੀ ਹੈ ਜੀ ਅਤੇ ਪਿੰਡ ਦਾ ਪੂਰਾ ਸਹਿਯੋਗ ਹੁੰਦਾ। 2 ਮਹੀਨਿਆਂ ਤੋਂ ਲੱਗ ਕੇ ਪਿੰਡ ਦੇ ਵਿੱਚੋਂ ਫੰਡ ਇਕੱਠਾ ਕਰਕੇ ਪ੍ਰਭਾਤ ਫੇਰੀਆਂ ਅਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਅੱਜ ਜਗ੍ਹਾ ਜਗ੍ਹਾ 'ਤੇ ਚਾਹ ਪਕੌੜਿਆਂ ਦਾ ਅਤੇ ਪ੍ਰਸ਼ਾਦ ਦੇ ਲੰਗਰ ਲਾਏ ਗਏ ਨੇ। ਸੰਗਤ ਦਾ ਭਾਰੀ ਇਕੱਠ ਹੈ ਜੀ ਅਤੇ ਬਹੁਤ ਜ਼ਿਆਦਾ ਸੰਗਤ ਦਾ, ਸਾਰੀ ਸੰਗਤ ਦਾ ਸਹਿਯੋਗ ਆ ਅਤੇ ਸੰਗਤ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਜੀ। ਅਤੇ ਸੰਗਤ ਹਰ ਸਾਲ ਹੀ ਮਨਾਉਂਦੀ ਹੈ, ਇਸੇ ਤਰ੍ਹਾਂ ਹੀ ਮਨਾਉਂਦੇ ਰਹਾਂਗੇ ਜੀ। ਅਤੇ ਸ਼੍ਰੋਮਣੀ ਕਮੇਟੀ ਦਾ ਸਾਨੂੰ ਸਹਿਯੋਗ ਪੂਰਾ ਜੀ। ਮੈਨੇਜਰ ਸਾਹਿਬ ਸਾਡੇ ਨਾਲ ਮਿਲ ਕੇ ਚੱਲਦੇ ਨੇ।
ਸੰਗਤ ਦੇ ਵਿੱਚ ਕਿੰਨੀ ਸੰਗਤ ਜੁੜੀ ਹੈ ਨਗਰ ਕੀਰਤਨ ਦੇ ਵਿੱਚ?
ਸੰਗਤ ਦੇ 5-6 ਹਜ਼ਾਰ, 5000 ਤੋਂ ਉੱਪਰ ਉੱਪਰ ਬੰਦਾ ਜੀ, ਬਹੁਤ ਲੰਬਾ ਕਾਫਲਾ ਅਤੇ ਕੀਰਤਨ ਹੋ ਰਿਹਾ ਜੀ। ਢਾਡੀ ਵਾਰਾਂ ਅਤੇ ਟਰੈਕਟਰ ਟਰਾਲੀਆਂ ਅਤੇ ਕਾਰਾਂ ਦਾ ਕਾਫਲਾ ਬਹੁਤ ਲੰਬਾ ਜੀ।
ਠੀਕ ਹੈ ਜੀ।